ਜਿਹੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵਜੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਭਰੂ ਕਹਿੰਦੇ ਚੰਡੀਗੜ ਆ ਗਿਆ ਕੀ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜਦੀਆਂ ਆ ਪੰਜਾਬੀ ਆ ਗਿਆ ਨਾ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੀਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਭਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜ਼ੋਰ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਇਹ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹੈਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਹੈ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਨਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਲ ਅੱਛਾ ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾਂ ਉਹ ਬੜ ਕੇ ਹਟਿਆ ਮੁਸੀਬਤਾਂ ਆਉਣ ਗਿਆ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸ਼ਪਾ ਪੋਸ਼ਪਾ ਦੇਖੀ ਤੁਸੀਂ ਮੈਂ ਪਹਿਲੀ ਵਾਲੀ ਦੇਖੀ ਵਧੀਆ ਫਿਲਮ ਸੀ ਕਹਿੜ ਫੈਨ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਹੈ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਹੈ ਝੁਕੇਗਾ ਨਹੀਂ ਸਾਲਾ ਹੈ अच्छा जे साला ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਕ ਜੇਗਾ ਇਸ ਨੂੰ ਕਹਿਣਾ ਕਰਦੇ ਯਾਰ ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੁਸੀਂ ਦੇਖਦੇ ਸਹੀ ਮੁਰੇ ਖੜਾ ਹੋਣਾ ਦਸਾਂਝਾ ਲਾ ਬੁਗੇ ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ ਆਈ ਪ੍ਰੋਮਿਸ ਗਾਇਜ਼ ਤੁਸੀਂ ਜਿੰਨਾ ਮਜ਼ਾ ਕਰਨ ਆਏ ਆ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ ਅੱਜ ਜਿਹੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵਜੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਭਰੂ ਕਹਿੰਦੇ ਚੰਡੀਗੜ ਆ ਗਿਆ ਕੀ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜਦੀਆਂ ਆ ਪੰਜਾਬੀ ਆ ਗਿਆ ਨਾ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੀਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਭਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜੋਰ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਮੈਨੂੰ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹੈਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਹੈ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਂਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਮ ਹੈ ਅੱਛਾ ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾਂ ਉਹ ਬੜ ਕੇ ਹਟਿਆ ਮੁਸੀਬਤਾਂ ਆਉਣਗੀਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸ਼ਪਾ ਪੋਸ਼ਪਾ ਦੇਖੀ ਤੁਸੀਂ ਮੈਂ ਪਹਿਲੀ ਵਾਲੀ ਦੇਖੀ ਵਧੀਆ ਫਿਲਮ ਸੀ ਕਹਿੜ ਫੈਨ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਹੈ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਹੈ ਝੁਕੇਗਾ ਨਹੀਂ ਸਾਲਾ ਓਕੇ ਓਕੇ अच्छा जे साला ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਕ ਜੇ ਨਾ ਇਸ ਨੂੰ ਕਹ ਲਾ ਕਰਦੇ ਯਾਰ ਇਹ ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੂੰ ਦੇਖ ਤੋ ਸਹੀ ਮੁਰੇ ਖੜਾ ਹੋਣਾ ਦਸਾਂਝਾ ਲਾ ਬੁਗੇ ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ ਆਈ ਪ੍ਰੋਮਿਸ ਗਾਇਜ਼ ਤੁਸੀਂ ਜਿੰਨਾ ਮਜ਼ਾ ਕਰਨ ਆਏ ਆ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ